ਕਦੇ ਕੋਈ ਔਰਤ ਤੁਸੀਂ ਖੰਭੇ ਤੇ ਚੜ੍ਹ ਕੇ ਤੁਸੀਂ ਬਿਜਲੀ ਨੂੰ ਠੀਕ ਕਰਦੀ ਵੇਖੀ? ਜਿਹੜਾ ਕੰਮ ਮੁੰਡਿਆਂ ਨੇ ਕਰਨਾ ਸੀ ਲਾਈਨਮੈਨ ਦੇ ਤੌਰ ਤੇ, ਕੀ ਉਸ ਕੰਮ ਨੂੰ ਕੁੜੀਆਂ ਕਰ ਸਕਣਗੀਆਂ? ਜਿਨ੍ਹਾਂ ਨੂੰ ਪਹਿਲਾਂ ਮਾਨਸਾ ਦੇ ਲੋਕਲ ਸਟੇਸ਼ਨ ਅਲਾਟ ਹੋਏ, ਉਸ ਉਪਰੰਤ ਫਿਰ ਉਹਨਾਂ ਨੂੰ ਦੋ ਸੌ ਢਾਈ ਸੌ ਕਿਲੋਮੀਟਰ ਦੂਰ ਜਾ ਕੇ ਮੋਗਾ ਜਾਂ ਜਲੰਧਰ ਸਿੱਟਿਆ ਗਿਆ। ਉੱਥੋਂ ਵੀ ਨੌਜਵਾਨਾਂ ਦੇ ਫੋਨ ਜਾਂ ਮੈਂ ਕਹਾਂ ਮੈਸੇਜ ਆ ਕਿ ਬਾਈ ਜੀ, ਧੱਕਾ ਇਕੱਲੇ ਤੁਹਾਡੇ ਜ਼ਿਲ੍ਹੇ ਮਾਨਸਾ ਨਾਲ ਨਹੀਂ, ਸਾਡੇ ਨਾਲ ਵੀ ਹੋ ਰਿਹਾ।
ਕੀਤਾ ਕਿਉਂ ਗਿਆ? ਕਾਰਨ ਕੀ ਮੁੱਖ ਮੰਨਦੇ ਹੋ?
ਨੌਜਵਾਨਾਂ ਨੂੰ ਦੂਰ ਭੇਜ ਕੇ ਇੱਥੇ ਲਿਆਇਆ ਕਿਹਨੂੰ ਜਾ ਰਿਹਾ? ਔਰਤ ਤੇ ਜਿਹੜਾ ਮਰਦ ਦਾ ਬਈ ਜੋ ਫਰਕ ਹੈਗਾ ਹੀ ਹੈਗਾ। ਇੱਥੇ ਲਿਆਇਆ ਜਾ ਰਿਹਾ ਜੀ ਗੁਆਂਢੀ ਸੂਬੇ ਹਰਿਆਣੇ ਤੋਂ, ਮੈਂ ਕਹਾਂ ਖਾਸ ਕਰਕੇ ਕੁੜੀਆਂ ਨੂੰ। ਨਹੀਂ ਕਰ ਸਕਣੀ ਤਾਂ ਬੋਝ ਕੀਹਤੇ ਪਊਗਾ ਜੀ? ਕੰਮ ਤਾਂ ਜਿਉਂਦਾ ਤਿਉਂ ਹੀ ਪਿਆ ਨਾ ਜੀ। ਡਰ ਪਾਇਆ ਜਾ ਰਿਹਾ ਨੌਜਵਾਨੀ ਦੇ ਵਿੱਚ, ਜੇਕਰ ਅਸੀਂ ਬੋਲੇ ਤਾਂ ਪਤਾ ਨਹੀਂ ਸਾਡੇ ਨਾਲ ਕੀ ਹੋ ਜਾਣਾ, ਕਿਤੇ ਨਾ ਕਿਤੇ ਸਾਨੂੰ ਨੌਕਰੀ ਤੋਂ ਨਾ ਫਾਰਗ ਕਰ ਦੇਣ। ਜਿਹੜਾ ਇਹ ਬਾਹਰੀ ਜਿਹੜੇ ਕਾਮੇ ਸੀ ਜਿਹੜੇ ਰੱਖੇ ਜਾਣੇ ਸੀ, ਉਹਨਾਂ ਦੀ ਜਿਹੜੀ ਪ੍ਰਤੀਸ਼ਤ ਸੀ ਬਾਈ ਜੀ, ਉਹ ਤਿੰਨ ਤੋਂ ਪੰਜ ਪਰਸੈਂਟ ਸੀ। ਸੋਹਣੇ ਪੰਜਾਬ ਦੀ ਗੱਲ ਕੀਤੀ ਜਾਂਦੀ ਹੈ, ਉਹਦੇ ਵਿੱਚ ਇਹ ਦਰ ਵੱਧ ਕੇ ਜਿਹੜੀ ਬਾਈ ਜੀ ਤੀਹ ਤੋਂ ਪੈਂਤੀ ਪ੍ਰਤੀਸ਼ਤ ਹੋ ਗਈ। ਤੀਹ ਪ੍ਰਤੀਸ਼ਤ ਜਿਹੜਾ ਰਾਖਵਾਂ ਕਰ ਦਿੱਤਾ ਗਿਆ ਸਿਰਫ ਔਰਤਾਂ ਲਈ। ਵੀ ਥੋੜਾ ਜਿਹਾ ਕੋਈ ਬੋਲਣ ਦੀ ਕੋਸ਼ਿਸ਼ ਕਰਦਾ ਹੈ, ਕੁੱਟ ਖਾ ਕੇ ਡੰਡੇ ਖਾ ਕੇ ਵੀ ਚੁੱਪ ਬੈਠੇ ਨੇ, ਉਹ ਚੁੱਪ ਬੈਠੇ। ਤੇ ਉਹਨਾਂ ਨੂੰ ਨੇੜੇ ਲਿਆਉਣ ਵਾਸਤੇ ਭ੍ਰਿਸ਼ਟਾਚਾਰ ਨਹੀਂ ਹੋਊਗਾ ਤਾਂ ਹੋਰ ਕੀ ਹੋਊਗਾ?
ਬੀਤੇ ਦਿਨੀ ਪੰਜਾਬ ਸਰਕਾਰ ਵੱਲੋਂ ਸਹਾਇਕ ਲਾਈਨਮੈਨਾਂ ਦੀ ਭਰਤੀ ਕੱਢੀ ਗਈ, ਜਿਹਦੇ 'ਚ ਦੋ ਹਜ਼ਾਰ ਤੇਈ ਲਾਈਨਮੈਨ ਭਰਤੀ ਹੋਏ ਪੂਰੇ ਪੰਜਾਬ ਦੇ ਵਿੱਚ। ਪਰ ਮਾਨਸਾ ਜ਼ਿਲ੍ਹੇ ਦੀ ਬਦਕਿਸਮਤੀ ਇਹ ਰਹੀ ਕਿ ਇਸ ਜ਼ਿਲ੍ਹੇ ਦੇ ਇੱਕ ਸੌ ਬਿਆਲੀ ਕਰਮਚਾਰੀ ਜਿਹੜੇ ਸੀ, ਉਹਨਾਂ ਨੂੰ ਤਕਰੀਬਨ ਸੌ ਤੋਂ ਪੰਜ ਸੌ ਕਿਲੋਮੀਟਰ ਦੂਰ ਸੁੱਟ ਦਿੱਤਾ ਜਾਂਦਾ ਹੈ। ਉਹ ਕਿਉਂ? ਕਿਉਂਕਿ ਇੱਥੇ ਪਿਛਲੀ ਵਾਰ ਦੇ ਵਾਂਗੂ ਫੀਮੇਲ ਕੈਂਡੀਡੇਟਾਂ ਨੂੰ ਐਡਜਸਟ ਕਰਨਾ ਜ਼ਰੂਰੀ ਸੀ। ਕਿਉਂ? ਕਿਉਂਕਿ ਉਹ ਫੀਮੇਲ ਕੈਂਡੀਡੇਟ ਸੀ, ਉਹ ਨੇੜੇ ਤੇੜੇ ਸਰਹੱਦੀ ਇਲਾਕਿਆਂ ਦੇ ਸੀ, ਤਾਂ ਕਰਕੇ ਇਹਨਾਂ ਨੇ ਉਸ ਕਰਮਚਾਰੀਆਂ ਦੇ ਗਲ ਦੇ ਵਿੱਚ ਗੂਠਾ ਦੇਣਾ ਵਾਜਬ ਸਮਝਿਆ ਤੇ ਉਹਨਾਂ ਨੂੰ ਤਕਰੀਬਨ ਪੰਜ ਪੰਜ ਸੌ ਕਿਲੋਮੀਟਰ ਦੂਰ ਜਾ ਕੇ ਉਹਨਾਂ ਦੇ ਆਰਡਰ ਕੀਤੇ। ਇਹਦੇ ਨਾਲ ਹੀ ਅੱਜ ਸਾਡੇ ਨਾਲ ਕੁਲਦੀਪ ਸਿੰਘ, ਪ੍ਰਧਾਨ ਕਿਸਾਨ ਮਜ਼ਦੂਰ ਐਸੋਸੀਏਸ਼ਨ ਪੰਜਾਬ, ਉਹ ਅੱਜ ਸਾਡੇ ਨਾਲ ਨੇ, ਇਸ ਬਾਰੇ ਵਿਚਾਰ ਚਰਚਾ ਕਰਾਂਗੇ। ਬਾਈ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਾਈ, ਕੀ ਮੁੱਦਾ ਹੈ, ਕੀ ਮਸਲਾ ਹੈ ਤੇ ਅਸਲ ਦੇ ਵਿੱਚ ਇਹਦੇ ਨਾਲ ਨੁਕਸਾਨ ਕੀ ਹੋ ਰਿਹਾ?
ਅਸਲ 'ਚ ਬਾਈ ਜੀ ਸਭ ਤੋਂ ਪਹਿਲਾਂ ਤੁਹਾਡੇ ਧੰਨਵਾਦੀ ਹਾਂ ਜੀ, ਤੁਹਾਡੇ ਅਦਾਰੇ ਦੇ N T V Punjabi ਦੇ, ਸੋ ਜਿਨ੍ਹਾਂ ਨੇ ਇਸ ਧੱਕੇ ਦੇ ਖਿਲਾਫ ਘੱਟੋ ਘੱਟ ਬੋਲਣਾ ਤਾਂ ਸਹੀ ਸਮਝਿਆ, ਆਵਾਜ਼ ਚੱਕਣੀ ਤਾਂ ਸਹੀ ਸਮਝੀ ਹੈ। ਹੁਣ ਤੁਸੀਂ ਗੱਲ ਕੀਤੀ ਕਿ ਅਸਲ ਮੁੱਦਾ ਕੀ ਹੈ। ਬਾਈ ਜੀ, ਮੁੱਦੇ ਦੀ ਮੈਂ ਗੱਲ ਬਾਅਦ ਸ਼ੁਰੂ ਕਰੂੰਗਾ। ਪਹਿਲਾਂ ਇੱਕ ਜਿਹੜਾ ਇੱਕ ਆਪਣੇ ਆਮ ਅਖਾਣ ਹੈ, ਸੋ ਆਮ ਜਿਹੜਾ ਇੱਕ ਆਪਣੇ ਵਰਤਿਆ ਜਾਂਦਾ ਕਿ ਜਿਹੜਾ ਇੱਕ ਚੰਗੀ ਨੌਕਰੀ ਹੈ ਉਹ ਇੱਕ ਨੌਜਵਾਨ ਦਾ, ਆਮ ਨੌਜਵਾਨ ਦਾ ਇੱਕ ਸੁਪਨਾ ਹੁੰਦਾ। ਪਰ ਕੀ ਹੋਵੇ ਕਿ ਉਹ ਨੌਕਰੀ ਵੀ ਮਿਲੇ, ਬੜੇ ਧੱਕੇ ਖਾ ਕੇ ਮਿਲੇ, ਤੇ ਨੌਕਰੀ ਮਿਲਣ ਤੋਂ ਬਾਅਦ ਵੀ ਇੱਕ ਬੜੀ ਵੱਡੀ ਨਿਰਾਸ਼ਤਾ ਹੋਵੇ।
ਸੋ ਉਸ ਸਥਿਤੀ ਨੂੰ ਜੇ ਆਪਾਂ ਆਪਦੇ ਪਿੰਡ ਤੇ ਹੰਢਾ ਕੇ ਵੇਖੀਏ ਤਾਂ ਇੱਕ ਬੜਾ ਕਸ਼ਟਦਾਇਕ ਜਿਹੜਾ ਹੈਗਾ ਇੱਕ ਮਸਲਾ ਜਾਂ ਮਾਹੌਲ ਹੈ। ਤੁਸੀਂ ਮੁੱਦੇ ਦੀ ਗੱਲ ਕੀਤੀ ਹੈ ਬਾਈ ਜੀ, ਦੋ ਹਜ਼ਾਰ ਚੌਵੀ ਦੇ ਵਿੱਚ ਸੀ ਆਰ ਏ ਤਿੰਨ ਸੌ ਬਾਰਾਂ ਬਟਾ ਪੱਚੀ ਦੇ ਤਹਿਤ ਪੰਜਾਬ ਸਰਕਾਰ ਦਾ ਜਿਹੜਾ ਅਦਾਰਾ P S P C L ਵੱਲੋਂ ਜੀ ਤਕਰੀਬਨ ਤਿੰਨ ਹਜ਼ਾਰ ਪੋਸਟਾਂ ਨਿਕਲੀਆਂ ਸੀ ਸਹਾਇਕ ਲਾਈਨਮੈਨ ਦੀਆਂ। ਸੋ ਜਿਹਦੇ ਵਿੱਚੋਂ ਜੀ ਕੁਝ ਮਹੀਨੇ ਪਹਿਲਾਂ ਜਾਂ ਕੁਝ ਦਿਨ ਪਹਿਲਾਂ ਜਿਹੜਾ ਇਹਨਾਂ ਉਮੀਦਵਾਰਾਂ ਦੇ ਵਿੱਚੋਂ ਦੋ ਹਜ਼ਾਰ ਤੇਈ ਦੋ ਹਜ਼ਾਰ ਤੇਈ ਜਿਹੜੇ ਉਮੀਦਵਾਰ ਨੇ ਜੀ, ਇਹਨਾਂ ਨੂੰ ਜਿਹੜਾ ਇਹਨਾਂ ਦੇ ਜਿਹੜੇ ਨੇੜਲੇ ਸਟੇਸ਼ਨ ਸੀਗੇ ਉਹ ਅਲਾਟ ਹੋ ਗਏ ਸੀ ਜਾਂ ਇਹਨਾਂ ਨੂੰ ਜਿਹੜੇ ਜੁਆਇਨਿੰਗ ਲੈਟਰ ਮਿਲ ਗਏ ਸੀ। ਸੋ ਜੁਆਇਨਿੰਗ ਤੋਂ ਤਕਰੀਬਨ ਤਿੰਨ ਦਿਨ ਪਹਿਲਾਂ ਇਹਨਾਂ ਨੂੰ ਇੱਕ ਸਰਕਾਰੀ ਫਰਮਾਨ ਇਹਨਾਂ ਤੇ ਜਾਰੀ ਹੁੰਦਾ, ਇੱਕ ਸਰਕਾਰੀ ਨੋਟਿਸ ਮਿਲਦਾ ਹੈ ਕਿ ਭਾਈ ਤੁਸੀਂ ਜਿਹੜੇ ਤੁਹਾਨੂੰ ਤੁਹਾਡੇ ਨੇੜਲੇ ਸਟੇਸ਼ਨ ਅਲਾਟ ਹੋਏ ਸੀ, ਲੋਕਲ ਸਟੇਸ਼ਨ ਅਲਾਟ ਹੋਏ ਸੀ, ਉਹਨਾਂ ਦੀ ਬਜਾਏ ਤੁਹਾਨੂੰ ਉੱਥੋਂ ਦੋ ਸੌ ਜਾਂ ਤਿੰਨ ਸੌ ਕਿਲੋਮੀਟਰ ਦੂਰ ਭੇਜਿਆ ਜਾ ਰਿਹਾ। ਸੋ ਕਿਤੇ ਨਾ ਕਿਤੇ ਇੱਕ ਆਮ ਪਰਿਵਾਰ, ਇੱਕ ਮੱਧ ਵਰਗੀ ਪਰਿਵਾਰ ਹੈ ਬਾਈ ਜੀ, ਉਹਦੇ ਵਿੱਚੋਂ ਜੇਕਰ ਇੱਕ ਨੌਜਵਾਨ ਨੌਕਰੀ ਲੱਗਦਾ ਨਾ, ਇੱਕ ਪੂਰੇ ਪਰਿਵਾਰ ਦੇ ਵਿੱਚ ਇੱਕ ਚਾਅ ਦਾ ਮਾਹੌਲ ਹੁੰਦਾ, ਕਿਉਂਕਿ ਉਸ ਮੱਧ ਵਰਗੀ ਪਰਿਵਾਰ ਲਈ ਇਕੱਲੇ ਉਸ ਨੌਜਵਾਨ ਦੀ ਜ਼ਿੰਦਗੀ ਨਹੀਂ ਜੀ, ਉਹਦਾ ਭਵਿੱਖ, ਉਹਦੇ ਬੱਚਿਆਂ ਦਾ ਭਵਿੱਖ, ਉਹਦੇ ਪਰਿਵਾਰ ਦਾ ਭਵਿੱਖ ਉਸ ਨੌਕਰੀ ਨਾਲ ਜੁੜਿਆ ਹੁੰਦਾ। ਬਾਈ ਜੀ, ਕੱਲ੍ਹ ਜਦੋਂ ਅਸੀਂ ਇਹ ਚਰਚਾ ਸ਼ੁਰੂ ਕੀਤੀ, ਕੱਲ੍ਹ ਜਦੋਂ ਅਸੀਂ ਆਪਦੀ ਜਥੇਬੰਦੀ ਵੱਲੋਂ ਜਾਂ ਨਿੱਜੀ ਤੌਰ ਤੇ ਅਸੀਂ ਜਿਹੜਾ ਇਹ ਰੌਲਾ ਪਾਉਣਾ ਸ਼ੁਰੂ ਕੀਤਾ ਸੀ, ਉਦੋਂ ਤੱਕ ਜਿਹੜੇ ਅੰਕੜੇ ਸੀ ਜ਼ਿਲ੍ਹੇ ਮਾਨਸਾ ਦੇ ਵਿੱਚੋਂ, ਮਾਨਸਾ ਦੀਆਂ ਬਾਈਆਂ ਦੋ ਡਿਵੀਜ਼ਨਾਂ ਨੇ, ਉਹਦੇ ਵਿੱਚੋਂ ਇੱਕ ਸੌ ਬਿਆਲੀ, ਤਕਰੀਬਨ ਇੱਕ ਸੌ ਬਿਆਲੀ ਉਮੀਦਵਾਰ ਸੀ ਜਿਹੜੇ ਮਾਨਸਾ ਜ਼ਿਲ੍ਹੇ ਦੇ ਸੀ, ਜਿਨ੍ਹਾਂ ਨੂੰ ਪਹਿਲਾਂ ਮਾਨਸਾ ਦੇ ਲੋਕਲ ਸਟੇਸ਼ਨ ਅਲਾਟ ਹੋਏ, ਉਸ ਉਪਰੰਤ ਫਿਰ ਉਹਨਾਂ ਨੂੰ ਦੋ ਸੌ ਢਾਈ ਸੌ ਕਿਲੋਮੀਟਰ ਦੂਰ ਜਾ ਕੇ ਮੋਗਾ ਜਾਂ ਜਲੰਧਰ ਸਿੱਟਿਆ ਗਿਆ। ਮੈਂ ਜਿਹੜੀ ਹੈਗੀ ਆ ਇਸ ਸੰਬੰਧੀ ਜਿਹੜੀ ਖਬਰ ਸੀ ਜਾਂ ਆਪਦੇ ਵੱਲੋਂ ਜਿਹੜੀ ਚਰਚਾ ਸੀ ਜਦੋਂ ਮੈਂ ਸੋਸ਼ਲ ਮੀਡੀਆ ਤੇ ਛੇੜੀ, ਤਾਂ ਉਸ ਉਪਰੰਤ ਬਾਈ ਜੀ ਫਾਜ਼ਿਲਕਾ ਜਾਂ ਜਿਹੜੇ ਬਾਰਡਰ ਏਰੀਏ ਹੋਰ ਨੇ, ਉੱਥੋਂ ਵੀ ਨੌਜਵਾਨਾਂ ਦੇ ਫੋਨ ਜਾਂ ਮੈਂ ਕਹਾਂ ਮੈਸੇਜ ਆਏ ਕਿ ਬਾਈ ਜੀ ਇਹ ਧੱਕਾ ਇਕੱਲੇ ਤੁਹਾਡੇ ਜ਼ਿਲ੍ਹੇ ਮਾਨਸਾ ਨਾਲ ਨਹੀਂ, ਸਾਡੇ ਨਾਲ ਵੀ ਹੋ ਰਿਹਾ। ਕੁੱਲ ਮਿਲਾ ਕੇ ਜਿੰਨਾ ਬਾਰਡਰ ਨਾਲ ਲੱਗਦਾ ਏਰੀਆ, ਉਹ ਚਾਹੇ ਹਰਿਆਣੇ ਦਾ, ਉਹ ਚਾਹੇ ਰਾਜਸਥਾਨ ਦਾ, ਉੱਥੋਂ ਦੇ ਜਿਹੜੇ ਉਸ ਖੇਤਰ ਦੇ ਸਾਰੇ ਨੌਜਵਾਨ ਇਸ ਫਰਮਾਨ ਤੋਂ ਬਾਈ ਜੀ ਜਿਹੜੇ ਤੰਗ ਨੇ ਜਾਂ ਪਰੇਸ਼ਾਨ ਨੇ ਜਾਂ ਪ੍ਰਭਾਵਿਤ ਨੇ ਜੀ।
ਉਹ ਕੀਤਾ ਕਿਉਂ ਗਿਆ, ਕਾਰਨ ਕੀ ਮੁੱਖ ਮੰਨਦੇ ਹੋ?
ਦੇਖੋ, ਜੇਕਰ ਇਹਦੇ ਵਿੱਚ ਮੋਟਾ-ਮੋਟਾ ਸਮਝਿਆ ਜਾਵੇ, ਨੌਜਵਾਨਾਂ ਨੂੰ ਦੂਰ ਭੇਜ ਕੇ ਇੱਥੇ ਲਿਆਇਆ ਕਿਹਨੂੰ ਜਾ ਰਿਹਾ? ਇੱਥੇ ਲਿਆਇਆ ਜਾ ਰਿਹਾ ਜੀ ਗੁਆਂਢੀ ਸੂਬੇ ਹਰਿਆਣੇ ਤੋਂ, ਮੈਂ ਕਹਾਂ ਖਾਸ ਕਰਕੇ ਕੁੜੀਆਂ ਨੂੰ ਹਰਿਆਣੇ ਜਾਂ ਰਾਜਸਥਾਨ ਤੋਂ। ਚਲੋ ਬਾਈ ਜੀ, ਮੈਂ ਕਹਾਂ ਵੀ ਕਿਤੇ ਨਾ ਕਿਤੇ ਚਲੋ ਜਿਹੜਾ ਕੰਮ ਦਾ ਅਧਿਕਾਰ ਆ ਉਹ ਸਭ ਦਾ ਬਰਾਬਰ ਹੋਣਾ ਚਾਹੀਦਾ, ਪਰ ਕਿਤੇ ਨਾ ਕਿਤੇ ਇੱਕ ਜਿਹੜਾ ਔਰਤ ਤੇ ਜਿਹੜਾ ਮਰਦ ਦਾ ਬਾਈ ਜੀ ਉਹ ਫਰਕ ਹੈਗਾ ਹੀ ਹੈਗਾ। ਉਹ ਚਾਹੇ ਉਹਨੂੰ ਤੁਸੀਂ ਜ਼ੋਰ ਦੇ ਤੌਰ ਤੇ ਗਿਣ ਲਓ, ਚਾਹੇ ਸਮਝ ਦੇ ਤੌਰ ਤੇ ਗਿਣ ਲਓ। ਬਾਈ ਜੀ, ਤੁਹਾਡੀ ਵੀ ਉਮਰ ਤੀਹ ਪੈਂਤੀ ਸਾਲ ਹੋ ਗਈ ਹੋਣੀ ਹੈ, ਕਦੇ ਕੋਈ ਔਰਤ ਤੁਸੀਂ ਖੰਭੇ ਤੇ ਚੜ੍ਹ ਕੇ ਤੁਸੀਂ ਬਿਜਲੀ ਨੂੰ ਠੀਕ ਕਰਦੀ ਵੇਖੀ ਹੈ, ਕਦੇ ਤਾਰਾਂ ਖਿੱਚਦੀ ਵੇਖੀ ਹੈ? ਤਾਂ ਉਹੀ ਜਿਹੜੇ ਲਾਈਨਮੈਨ ਦੇ ਤੌਰ ਤੇ ਕੁੜੀਆਂ ਨੂੰ ਲਿਆ ਕੇ ਇੱਥੇ ਲੋਕਲ ਸਟੇਸ਼ਨਾਂ ਤੇ ਰੱਖਿਆ ਜਾ ਰਿਹਾ। ਤਾਂ ਹੁਣ ਤੁਸੀਂ ਦੂਸਰੀ ਗੱਲ, ਇਹ ਕਿਤੇ ਨਾ ਕਿਤੇ ਮਹਿਕਮੇ ਦੇ ਉੱਤੇ ਵੀ ਬੋਝ ਹੈ ਬਾਈ ਜੀ। ਜਿਹੜਾ ਕੰਮ ਮੁੰਡਿਆਂ ਨੇ ਕਰਨਾ ਸੀ ਲਾਈਨਮੈਨ ਦੇ ਤੌਰ ਤੇ, ਕੀ ਉਸ ਕੰਮ ਨੂੰ ਕੁੜੀਆਂ ਕਰ ਸਕਣਗੀਆਂ? ਨਹੀਂ ਕਰ ਸਕਣਗੀਆਂ। ਤਾਂ ਬੋਝ ਕਿਹਤੇ ਪਊਗਾ ਜੀ? ਕੰਮ ਤਾਂ ਜਿਉਂਦਾ ਤਿਉਂ ਹੀ ਪਿਆ ਨਾ ਜੀ। ਉਹ ਕੰਮ ਦਾ ਬੋਝ ਫਿਰ ਕਿਹਤੇ ਪਊਗਾ? ਕੰਮ ਦਾ ਬੋਝ ਪਊਗਾ ਜਿਹੜੇ ਲਾਗੇ ਹੋਰ ਕਰਮਚਾਰੀ ਨੇ ਜਾਂ ਹੋਰ ਸਹਾਇਕ ਕਾਮੇ ਨੇ। ਸੋ ਕਿਤੇ ਨਾ ਕਿਤੇ ਇਸ ਕੰਮ ਦਾ ਬੋਝ ਉਹਨਾਂ ਤੇ ਵੀ ਪਊਗਾ ਬਾਈ ਜੀ।
ਤੇ ਬਈ ਕਿਵੇਂ ਇਸ ਦਾ ਹੱਲ ਕੀ ਹੋ ਸਕਦਾ?
ਤੁਸੀਂ ਹੱਲ ਦੀ ਗੱਲ ਕੀਤੀ ਹੈ ਜੀ, ਹੱਲ ਸੰਬੰਧੀ ਜੇ ਮੈਂ ਗੱਲ ਕਰਾਂ ਤਾਂ ਇਹ ਉਹ ਵਰਤਾਰਾ ਵਾਪਰ ਰਿਹਾ ਜਿਹਦੇ ਵਿੱਚ ਸਰਕਾਰ ਕੁੱਟ ਵੀ ਰਹੀ ਹੈ ਤੇ ਰੋਣ ਵੀ ਨਹੀਂ ਦੇ ਰਹੀ। ਹੁਣ ਕਾਫੀ ਵੀਰਾਂ ਨਾਲ ਅਸੀਂ ਗੱਲ ਕੀਤੀ ਜਿਹੜੇ ਇਸ ਚੀਜ਼ ਤੋਂ ਪੀੜਤ ਨੇ ਕਿ ਭਾਈ ਕਿਤੇ ਨਾ ਕਿਤੇ ਤੁਸੀਂ ਆ ਕੇ ਇਸ ਸੰਬੰਧੀ ਤੁਸੀਂ ਖੁੱਲ੍ਹ ਕੇ ਬੋਲ ਸਕਦੇ ਹੋ, ਪਰ ਕਿਤੇ ਨਾ ਕਿਤੇ ਬਾਈ ਜੀ ਫਿਰ ਗੱਲ ਉਹੀ ਆ ਖੜਦੀ ਹੈ ਵੀ ਕਹਿਣ ਨੂੰ ਇਹ ਲੋਕਤੰਤਰ ਹੈ, ਸਰਕਾਰੀ ਫਰਮਾਨ ਖਿਲਾਫ ਜੇਕਰ ਜਾਓਗੇ ਨਾ ਤੁਸੀਂ ਉਹਦੇ ਖਿਲਾਫ ਤੁਸੀਂ ਭੁਗਤਣ ਦੀ ਸੋਚੋਗੇ ਵੀ ਤਾਂ ਇੱਕ ਜਿਹੜੀ ਜ਼ਬਰ ਦੀ ਤਲਵਾਰ ਆ ਉਹ ਤੁਹਾਡੀ ਗਰਦਨ ਤੇ ਟਿਕੀ ਟਿਕੀ ਹੁੰਦੀ ਹੈ। ਇਹ ਇੱਕ ਬੜਾ ਖੌਫ ਹੈ ਕਿ ਜੇ ਅਸੀਂ ਇਸ ਖਿਲਾਫ ਬੋਲੇ, ਧੱਕਾ ਵੀ ਹੋ ਰਿਹਾ ਤੇ ਬੋਲਣ ਵੀ ਨਹੀਂ ਦਿੱਤਾ ਜਾ ਰਿਹਾ। ਇੱਕ ਡਰ ਪਾਇਆ ਜਾ ਰਿਹਾ ਨੌਜਵਾਨੀ ਦੇ ਵਿੱਚ, ਜੇਕਰ ਅਸੀਂ ਬੋਲੇ ਤਾਂ ਪਤਾ ਨਹੀਂ ਸਾਡੇ ਨਾਲ ਕੀ ਹੋ ਜਾਣਾ, ਕਿਤੇ ਨਾ ਕਿਤੇ ਸਾਨੂੰ ਨੌਕਰੀ ਤੋਂ ਨਾ ਫਾਰਗ ਕਰ ਦੇਣ ਜਾਂ ਕਿਤੇ ਨਾ ਕਿਤੇ ਸਾਡੀ ਜਿਹੜੀ ਸਾਨੂੰ ਨਿਯੁਕਤੀ ਜਿਹੜੀ ਸਾਡੀ ਕਿਤੇ ਹੋਰ ਦੂਰ ਨਾ ਕਰ ਦੇਣ। ਪਰ ਇੱਕ ਕਹਿ ਲਈਏ ਵੀ ਬਦਲਾਅ ਆਇਆ, ਅਸੀਂ ਬਦਲਾਅ ਲੈ ਕੇ ਆਏ ਸੀਗੇ। ਮੈਂ ਪੂਰੇ ਜਿਹੜੇ ਅੰਕੜੇ ਤਾਂ ਨਹੀਂ ਦੇ ਪਾਊਂਗਾ, ਪਰ ਕਿਤੇ ਜੇਕਰ ਮੈਂ ਗਲਤ ਹੋਇਆ ਤਾਂ ਮੈਨੂੰ ਦਰੁਸਤ ਜ਼ਰੂਰ ਕਰ ਦਿਓ। ਪਿਛਲੇ ਸਮੇਂ ਦੌਰਾਨ ਜਿਹੜਾ ਇਹ ਬਾਹਰੀ ਜਿਹੜੇ ਕਾਮੇ ਸੀ ਜਿਹੜੇ ਰੱਖੇ ਜਾਣੇ ਸੀ, ਉਹਨਾਂ ਦੀ ਜਿਹੜੀ ਪ੍ਰਤੀਸ਼ਤ ਸੀ ਬਾਈ ਉਹ ਤਿੰਨ ਤੋਂ ਪੰਜ ਪਰਸੈਂਟ ਸੀਗੀ। ਤੇ ਇਸ ਵਾਰੀ ਆ ਜਿਹੜੀ ਮੌਜੂਦਾ ਸਰਕਾਰ ਆ, ਰੰਗਲਾ ਪੰਜਾਬ ਦੀ ਗੱਲ ਕੀਤੀ ਜਾਂਦੀ ਆ, ਸੋਹਣੇ ਪੰਜਾਬ ਦੀ ਗੱਲ ਕੀਤੀ ਜਾਂਦੀ ਆ, ਉਹਦੇ ਵਿੱਚ ਇਹ ਦਰ ਵੱਧ ਕੇ ਜਿਹੜੀ ਬਾਈ ਜੀ ਤੀਹ ਤੋਂ ਪੈਂਤੀ ਪ੍ਰਤੀਸ਼ਤ ਹੋ ਗਈ ਹੈ। ਤੇ ਤੀਹ ਤੋਂ ਪੈਂਤੀ ਪ੍ਰਤੀਸ਼ਤ ਦੀ ਮੈਂ ਪਹਿਲਾਂ ਗੱਲ ਕੀਤੀ ਹੈ, ਤੀਹ ਪ੍ਰਤੀਸ਼ਤ ਜਿਹੜਾ ਰਾਖਵਾਂ ਕਰ ਦਿੱਤਾ ਗਿਆ ਸਿਰਫ ਔਰਤਾਂ ਲਈ। ਹੁਣ ਤੁਸੀਂ ਇਹ ਸਮਝ ਕੇ ਚੱਲੋ ਜੀ ਕਿ ਜਿਹੜਾ ਕੰਮ ਮਰਦਾਂ ਨੇ ਕਰਨਾ ਉਹ ਔਰਤਾਂ ਕਿਵੇਂ ਕਰ ਲੈਣਗੀਆਂ, ਜਾਂ ਜਿਹੜਾ ਕੰਮ ਔਰਤਾਂ ਨੇ ਕਰਨਾ ਉਹ ਮਰਦ ਕਦੇ ਨਹੀਂ ਕਰ ਸਕਦੇ। ਤਾਂ ਕਿਤੇ ਨਾ ਕਿਤੇ ਇਹ ਮੈਂ ਕਹਾਂ ਵੀ ਗੁਆਂਢੀ ਸਟੇਟਾਂ ਨੂੰ ਆਉਣ ਵਾਲੇ ਇਲੈਕਸ਼ਨ ਨੇ, ਇਹ ਤਾਂ ਉਹੀ ਗੱਲ ਆ ਵੀ ਪੰਜਾਬ ਦੇ ਵਿੱਚ ਤਾਂ ਚਲੋ ਸਰਕਾਰ ਬਣੀ ਗਈ ਹੈ, ਅਗਾਂਹ ਹਰਿਆਣੇ 'ਚ ਵੀ ਪੈਰ ਪਾਉਣੇ ਆ, ਰਾਜਸਥਾਨ 'ਚ ਵੀ ਪੈਰ ਪਾਉਣੇ ਆ, ਤਾਂ ਉਹ ਇੱਕ ਜਿਹੜੇ ਸਬਜ਼ ਬਾਗ ਸਾਨੂੰ ਦਿਖਾਏ ਗਏ ਸੀ ਤਾਂ ਕਿਤੇ ਨਾ ਕਿਤੇ ਉਹ ਫਿਰ ਬਾਈ ਗੁਆਂਢੀ ਸੂਬਿਆਂ ਨੂੰ ਵੀ ਵਿਖਾਉਣੇ ਆ। ਇਹ ਗੱਲ ਇਹ 'ਚ ਮੈਂ ਹੋਰ ਐਡ ਕਰਨੀ ਚਾਹੂੰਗਾ ਜੀ ਨਿਯੁਕਤੀ ਪੱਤਰ ਤਾਂ ਚਲੋ ਦੂਰ ਦੇ ਦਿੱਤੇ ਆ, ਦੋ ਸੌ ਢਾਈ ਸੌ ਕਿਲੋਮੀਟਰ ਦੇ ਦਿੱਤੇ ਆ, ਉਮੀਦਵਾਰਾਂ ਨੇ ਕਿਤੇ ਨਾ ਕਿਤੇ ਕੌੜਾ ਘੁੱਟ ਘੁੱਟ ਭਰ ਕੇ ਜਿਹੜਾ ਇਹਨੂੰ ਹਜਮ ਵੀ ਕਰ ਲਿਆ।
ਜੀ।
ਪਰ ਬਾਈ ਜੀ ਇਸ ਤੋਂ ਬਾਅਦ ਭ੍ਰਿਸ਼ਟਾਚਾਰ ਦੀ ਇੱਕ ਬੜੀ ਵੱਡੀ ਮੈਂ ਕਹਾਂ ਇੱਕ ਜਿਹੜੀ ਲਹਿਰ ਉੱਠਣੀ ਆ। ਜਿਹੜੇ ਦੂਰ ਲਿਜਾ ਕੇ ਸਿੱਟੇ ਆ ਜੀ ਉਹ ਨੇੜੇ ਆਉਣਾ ਲੋਚਣਗੇ ਹੀ ਲੋਚਣਗੇ, ਤੇ ਉਹਨਾਂ ਨੂੰ ਨੇੜੇ ਲਿਆਉਣ ਵਾਸਤੇ ਭ੍ਰਿਸ਼ਟਾਚਾਰ ਨਹੀਂ ਹੋਊਗਾ ਤਾਂ ਹੋਰ ਕੀ ਹੋਊਗਾ ਜੀ? ਉਹ ਚਾਹੇ ਸਿਫਾਰਸ਼ਾਂ ਦੇ ਰੂਪ 'ਚ ਹੋਵੇ, ਉਹ ਚਾਹੇ ਫੰਡਾਂ ਦੇ ਰੂਪ ਦੇ ਵਿੱਚ ਹੋਵੇ, ਉਹ ਚਾਹੇ ਰਿਸ਼ਵਤ ਦੇ ਰੂਪ ਦੇ ਵਿੱਚ ਹੋਵੇ। ਤਾਂ ਕਿਤੇ ਨਾ ਕਿਤੇ ਜਿਹੜਾ ਚਲੋ ਖਿਲਾਫਤ ਜਿਹੜੀ ਆਪਾਂ ਨੂੰ ਕਰਨੀ ਬਣਦੀ ਆ ਮੌਜੂਦਾ ਫੈਸਲੇ ਦੀ, ਪਰ ਭਵਿੱਖ ਦੇ ਵਿੱਚ ਜਿਹੜਾ ਇਹਦਾ ਅਸਰ ਹੋਣਾ ਕਿਤੇ ਸਾਨੂੰ ਉਹ ਵੀ ਵਿਚਾਰਨਾ ਪੈਣਾ। ਇਹਦੇ ਨਾਲ ਭ੍ਰਿਸ਼ਟਾਚਾਰ ਦਾ ਇੱਕ ਬਹੁਤ ਵੱਡਾ ਰਸਤਾ ਖੁੱਲ੍ਹਣਾ ਬਾਈ ਜੀ।
ਇਹ ਇਕੱਲਾ ਬਿਜਲੀ ਮਹਿਕਮੇ ਦੇ ਵਿੱਚ ਹੀ ਹੈ ਜਾਂ ਹੋਰ ਵੀ ਕਿਸੇ ਦੇ ਵਿੱਚ ਵੇਖਿਆ ਜਾਏ?
ਦੇਖੋ ਪੀੜ ਤਾਂ ਦੇਖੋ ਹਰ ਹਲਕਾ ਆ, ਹਰ ਵਰਗ ਆ, ਹਰ ਖਿੱਤਾ ਆ, ਹਰ ਕਿੱਤਾ ਆ, ਪਰ ਮਸਲਾ ਇਹ ਹੈ ਵੀ ਥੋੜ੍ਹਾ ਜਿਹਾ ਕੋਈ ਬੋਲਣ ਦੀ ਕੋਸ਼ਿਸ਼ ਕਰਦਾ ਉਹਦੀ ਤਾਂ ਆਵਾਜ਼ ਬਈ ਜੀ ਕਹਿ ਲਓ ਵੀ ਲੋਕਾਂ ਤੱਕ ਪਹੁੰਚ ਜਾਂਦੀ ਹੈ, ਨਹੀਂ ਫਿਰ ਜਿਹੜਾ ਕਹਿ ਲਈਏ ਵੀ ਕੁੱਟ ਖਾ ਕੇ ਡੰਡੇ ਖਾ ਕੇ ਵੀ ਚੁੱਪ ਬੈਠੇ ਨੇ, ਉਹ ਚੁੱਪ ਬੈਠੇ ਹੀ ਨੇ।
ਹੁਣ ਬਾਈ ਚਾਂਸ ਜੀ ਇਹ ਫੈਸਲਾ ਜਿਹੜਾ ਇਹ ਵਾਪਸ ਨਹੀਂ ਲਿਆ ਜਾਂਦਾ ਤਾਂ ਤੁਹਾਡੇ ਵੱਲੋਂ ਇਹਦਾ ਕੋਈ ਰੋਸ ਪ੍ਰਦਰਸ਼ਨ ਵੀ ਹੋਊ?
ਸਾਡੀ ਜਥੇਬੰਦੀ ਵੱਲੋਂ ਅਸੀਂ ਕੱਲ੍ਹ ਹੀ ਕਹਿ ਚੁੱਕੇ ਹਾਂ ਕਿ ਜੀ ਜੇਕਰ ਸਰਕਾਰ ਇਸ ਸੰਬੰਧੀ ਨਹੀਂ ਸੋਚਦੀ, ਨਹੀਂ ਵਿਚਾਰਦੀ, ਤਾਂ ਜਿਹੜੀਆਂ ਇਸ ਕਿੱਤੇ ਨਾਲ ਇਸ ਖਿੱਤੇ ਨਾਲ ਸੰਬੰਧਿਤ ਜਿਹੜੀਆਂ ਜਨਤਕ ਜਥੇਬੰਦੀਆਂ ਨੇ, ਸੋ ਅਸੀਂ ਉਹਨਾਂ ਨਾਲ ਰਾਬਤਾ ਕਰਾਂਗੇ ਜੀ।
ਉਸ ਤੋਂ ਇਲਾਵਾ ਕਿਸਾਨ ਮਜ਼ਦੂਰ ਜਥੇਬੰਦੀਆਂ, ਜਿਨ੍ਹਾਂ ਨੂੰ ਜਾਪਦਾ ਹੈ ਕਿ ਵਾਕਈ ਇਹ ਪੰਜਾਬ ਤੇ ਪੰਜਾਬੀਅਤ ਨਾਲ ਧੱਕਾ ਹੈ, ਅਸੀਂ ਸਾਰਿਆਂ ਨਾਲ ਜਿਹੜਾ ਰਾਬਤਾ ਕਰਕੇ, ਸੰਪਰਕ ਬਣਾ ਕੇ ਅਸੀਂ ਜਿਹੜਾ ਕਿ ਅਗਲਾ ਇਲੈਕਸ਼ਨ ਜ਼ਰੂਰ ਲੀਕਾਂਗੇ ਜੀ।
ਬਿਲਕੁਲ, ਜਿਵੇਂ ਬਾਈ ਹੁਣਾਂ ਦੇ ਮੂੰਹੋਂ ਸੁਣਿਆ ਤੁਸੀਂ ਕਿ ਕਿੱਡਾ ਵੱਡਾ ਇੱਕ ਡਰਾਮਾ ਰਚਿਆ ਗਿਆ ਕਿ ਇੱਥੋਂ ਵਾਲੇ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਤਕਰੀਬਨ ਚਾਰ ਚਾਰ ਪੰਜ ਪੰਜ ਸੌ ਕਿਲੋਮੀਟਰ ਦੂਰ ਸੁੱਟ ਕੇ ਤੇ ਇੱਥੇ ਜਿਹੜੇ ਨੇੜਲੇ ਜਾਂ ਚਹੇਤੇ ਸੀ ਜਿਹੜੇ, ਉਹਨਾਂ ਨੂੰ ਇੱਥੇ ਅਪੁਆਇੰਟ ਕੀਤਾ ਗਿਆ। ਕਿਵੇਂ ਇਹਦਾ ਮਸਲਾ ਹੱਲ ਹੋਊਗਾ? ਇਹਦੇ ਨਾਲ ਹੀ ਅਗਲੀ ਅਪਡੇਟ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਸੁਖਵਿੰਦਰ ਨਿੱਕੂ, NTV Punjabi, Sardulgarh.